ਦੇ ਨਾਲ ਉਹਦੀ ਪੇਰੈਂਟਿੰਗ ਨਾ ਕਰ ਪਾਣਾ, ਸਹੀ ਗਿਆਨ ਤੇ ਦਿਸ਼ਾ ਨਾ ਦੇ ਪਾਣੀ। ਤੇ ਜਿਸ ਦਿਨ ਬੱਚਾ ਤੁਹਾਡੇ ਤੋਂ ਡਰ ਕੇ, ਅਸੀਂ ਕਹਿੰਦੇ ਆ ਨਾ ਕਿ ਅੱਜ ਤੇ ਬੱਚੇ ਨੂੰ ਡਰਾ ਦਿੱਤਾ, ਪਰ ਇੱਕ ਦਿਨ ਐਸਾ ਆਏਗਾ ਤੁਹਾਡੇ ਤੋਂ ਡਰੇਗਾ ਨਹੀਂ। ਜਦੋਂ ਉਹ ਬੱਚਾ ਤੁਹਾਡੇ ਬਰਾਬਰ ਦਾ ਹੋ ਗਿਆ ਨਾ ਕੱਦ ਦੇ ਰੂਪ ਦੇ ਅੰਦਰ, ਜਦੋਂ ਉਹ ਆਪਣੀ ਟੀਨ ਏਜ ਨੂੰ ਕ੍ਰਾਸ ਕਰਨ ਲੱਗਾ, ਉਸ ਤੋਂ ਬਾਅਦ ਉਸ ਬੱਚੇ ਨੇ ਤੁਹਾਡੇ ਤੋਂ ਡਰਨਾ ਨਹੀਂ। ਇਸ ਕਰਕੇ ਬੱਚੇ ਨੂੰ ਜੇ ਅਸੀਂ ਕੰਟਰੋਲ ਕਰਨਾ ਚਾਹੁੰਦੇ ਹਾਂ ਤੇ ਸਭ ਤੋਂ ਪਹਿਲਾਂ ਆਪਣੀ ਝਗੜਾਲੂ ਬਿਰਤੀ ਵਾਲਾ ਸੁਭਾਅ, ਉਪਾਦ ਵਾਲਾ ਸੁਭਾਅ, ਇਹਨੂੰ ਖਤਮ ਕਰਨਾ ਪਏਗਾ, ਇਸ ਨੂੰ ਖਤਮ ਕਰਨਾ ਪਏਗਾ। ਇੱਕੋ ਇੱਕ ਵਸੀਲਾ ਹੈ, ਆਪਣੇ ਬੱਚਿਆਂ ਨੂੰ ਜੇ ਸਾਂਭਣਾ ਚਾਹੁੰਦੇ ਆ ਨਾ, ਅੱਗ ਬਹੁਤ ਬੜੀ ਭਿਅੰਕਰ ਲੱਗੀ ਹੈ। ਕਹਿੰਦੇ ਨੇ ਜਿਹੜਾ ਸਿਆਣਾ ਬੰਦਾ ਹੁੰਦਾ ਹੈ ਨਾ, ਜੇ ਸੱਤ ਘਰ ਦੂਰ ਅੱਗ ਲੱਗੀ ਹੋਵੇ ਨਾ, ਉਹ ਪਹਿਲਾਂ ਅਲਰਟ ਹੋ ਜਾਂਦਾ ਹੈ ਆਪਣੇ ਘਰ। ਦੁਨੀਆ ਦੇ ਅੰਦਰ ਅੱਗ ਲੱਗੀ ਹੈ, ਬੱਚਾ ਆਪਣੇ ਮਾਪਿਆਂ ਦੇ ਹੱਥੋਂ ਨਿਕਲ ਰਿਹਾ, ਕਿਤੇ ਨਸ਼ਿਆਂ ਦਾ ਉਹ ਜਲਜਲਾ ਆ ਰਿਹਾ ਹੈ, ਨਸ਼ਿਆਂ ਦੇ ਦੌਰ ਦੇ ਅੰਦਰ ਜਾ ਰਿਹਾ ਹੈ, ਕਿਤੇ ਇਖਲਾਕ ਦੇ ਤੌਰ ਤੇ, ਕਿਤੇ ਉਹਦੇ ਕਰੈਕਟਰ ਦੇ ਰੂਪ ਦੇ ਅੰਦਰ ਅੱਜ ਬਹੁਤ ਵੱਡੇ ਵੱਡੀ ਕਮੀਆਂ ਆ ਚੁੱਕੀਆਂ ਨੇ। ਕਿਸੇ ਹੋਰ ਰੂਪ ਦੇ ਅੰਦਰ ਬੱਚੇ ਜਿਹੜੇ ਨੇ ਉਹ ਆਪਣੇ ਪਰਿਵਾਰ ਤੋਂ ਦੂਰ ਜਾ ਰਹੇ ਨੇ। ਸਾਂਭਣ ਦਾ ਇੱਕੋ ਇੱਕ ਵਸੀਲਾ ਹੈ, ਇੱਕੋ ਇੱਕ ਢੰਗ ਤਰੀਕਾ ਹੈ, ਕਿਹੜਾ ਹੈ? ਪਿਆਰ, ਕੇਵਲ ਪਿਆਰ, ਕੇਵਲ ਪ੍ਰੇਮ। ਇਸੇ ਕਰਕੇ ਗੁਰੂ ਸਾਹਿਬ ਸਾਨੂੰ ਕਹਿੰਦੇ ਨੇ, ਟੂਟ ਪ੍ਰੀਤ ਗਈ ਬੁਰ ਬੋਲ। ਸਾਡੇ ਇੱਕ ਬੁਰੇ ਬੋਲ ਦੇ ਨਾਲ ਸਾਡੀ ਆਪਣੇ ਬੱਚਿਆਂ ਦੇ ਨਾਲ ਪਿਆਰ ਔਰ ਪ੍ਰੀਤੀ ਟੁੱਟ ਜਾਂਦੀ ਹੈ। ਸੋ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਆਪ ਨੂੰ ਠੀਕ ਕਰਨਾ ਹੈ। ਨਾਨਕ ਮਿਟੇ ਉਪਾਦ, ਮੇਰੀ ਚਿੰਤਾ, ਮੇਰੇ ਝੋਰੇ, ਮੇਰੀ ਝਗੜਾਲੂ ਵਾਲੀ ਬਿਰਤੀ, ਇਹ ਖਤਮ ਹੋਣੀ ਚਾਹੀਦੀ ਹੈ, ਇਹ ਖਤਮ ਹੋ ਜਾਏ ਤਾਂ ਜਾ ਕੇ ਗੁਰੂ ਸਾਹਿਬ ਕਹਿੰਦੇ ਨੇ ਫਿਰ ਅੱਗੇ ਕੀ ਹੋਏਗਾ। ਇਸ ਤੋਂ ਅਗਲੇਰੀ ਜਿਹੜੀ ਪੌੜੀ ਹੈ ਨਾ, ਝੱਜੇ ਅੱਖਰ ਤੋਂ ਉਹਨਾਂ ਨੇ ਇਹ ਸੰਦੇਸ਼ ਸਾਨੂੰ ਦਿੱਤਾ। ਝੱਜਾ ਝੂਰਨ ਮਿਟੈ ਤੁਮਾਰੋ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਸਾਰਾ ਦਿਨ ਨਾ ਝੂਰਿਆ ਕਰ, ਨਾ ਝੂਰਿਆ ਕਰ। ਗੁਰੂ ਅਰਜਨ ਦੇਵ ਮਹਾਰਾਜ ਤੱਤੀ ਤਵੀ ਤੇ ਬਹਿ ਕੇ ਨਹੀਂ ਝੂਰਦੇ, ਸ਼ੀਸ਼ ਤੇ ਤੱਤਾ ਰੇਤਾ ਪਵਾ ਕੇ ਨਹੀਂ ਝੂਰਦੇ। ਗੁਰੂ ਅਰਜਨ ਦੇਵ ਮਹਾਰਾਜ ਨੂੰ ਪਾਣੀ ਦੇ ਅੰਦਰ, ਦੇਗ ਦੇ ਅੰਦਰ ਉਬਾਲਿਆ ਗਿਆ, ਜਿਵੇਂ ਆਲੂ ਨੂੰ ਉਬਾਲਿਆ ਜਾਂਦਾ ਹੈ। ਮਾਸ ਹੱਡੀਆਂ ਨੂੰ ਛੱਡ ਗਿਆ, ਸਾਰਾ ਮਾਸ ਹੱਡੀਆਂ ਨੂੰ ਛੱਡ ਗਿਆ ਸੀ। ਐਸੀ ਅਵਸਥਾ ਦੇ ਅੰਦਰ ਵੀ ਸ਼ਾਂਤ ਚਿੱਤ ਤੇ ਅਡੋਲ ਨੇ, ਕੋਈ ਝੂਰਨਾ ਨਹੀਂ, ਕੋਈ ਝੂਰਨਾ ਨਹੀਂ। ਸਾਈਂ ਮੀਆਂ ਮੀਰ ਆਇਆ ਨਾ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲ, ਤੇ ਹਾਲਾਤ ਨੂੰ ਦੇਖ ਕੇ ਵਿਆਕੁਲ ਹੋ ਗਿਆ, ਹਾਲਾਤ ਨੂੰ ਦੇਖ ਕੇ ਡੋਲ ਗਿਆ। ਭਾਵੇਂ ਧਰਮੀ ਬੰਦਾ ਸੀ ਪਰ ਡੋਲ ਗਿਆ। ਮਹਾਰਾਜ ਇੰਨਾ ਵੱਡਾ ਕਸ਼ਟ, ਐਸੀ ਅਵਸਥਾ।
ਤੇ ਗੁਰੂ ਸਾਹਿਬ ਜੀ ਉਹਨੂੰ ਕਹਿੰਦੇ ਨੇ, ਮੀਆਂ ਛੋਡੋ ਪ੍ਰੀਤੀ ਚਾਮ ਸੇ, ਤਨ ਤਪ ਰਹਾ ਤੋ ਕਿਆ ਹੁਆ, ਮਨ ਸ਼ਾਂਤ ਹੈ ਹਰ ਨਾਮ ਸੇ। ਕੀ ਹੋਇਆ ਜੇ ਮੇਰਾ ਤਨ ਤਪ ਰਿਹਾ ਹੈ? ਕੀ ਹੋਇਆ ਜੇ ਮੇਰਾ ਤਨ ਛਾਲੇ ਛਾਲੇ ਹੋ ਗਿਆ? ਪਰ ਅੱਜ ਵੀ ਮੈਂ ਤੈਨੂੰ ਇੱਕ ਗੱਲ ਕਹਿ ਸਕਦਾ ਕਿ ਮੇਰਾ ਮਨ ਬਹੁਤ ਹੀ ਅਡੋਲ ਔਰ ਸ਼ਾਂਤ ਅਵਸਥਾ ਦੇ ਅੰਦਰ ਹੈ। ਸੋ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਤੇਰੇ ਕੋਲ ਬਹੁਤ ਵੱਡਾ ਸਾਧਨ ਹੈ ਇਹ ਪਾਵਨ ਗੁਰਬਾਣੀ ਦਾ, ਇਹਨੂੰ ਆਪਣੇ ਜੀਵਨ ਦਾ ਆਧਾਰ ਬਣਾ ਲੈ, ਬੇਸ ਬਣਾ, ਇਹਦੇ ਮੁਤਾਬਕ ਜ਼ਿੰਦਗੀ ਜਿਉਣ ਦੀ ਜਾਚ ਸਿੱਖ ਤੇ ਤੇਰੇ ਜੀਵਨ ਵਿੱਚੋਂ ਝੂਰਨਾ ਖਤਮ ਹੋ ਜਾਵੇਗਾ। ਝੱਜਾ ਝੂਰਨ ਮਿਟੈ ਤੁਮਾਰੋ, RAM ਨਾਮ ਸਿਉ ਕਰ ਵਿਵਹਾਰੋ। ਪਰ ਹਾਂ, ਸ਼ਰਤ ਹੈ ਇੱਕ, ਉਹ ਜਿਹੜਾ ਵਣਜ ਕਰਨਾ ਹੈ, ਉਹ ਜਿਹੜਾ ਵਿਹਾਰ ਕਰਨਾ ਹੈ, ਉਹ ਜਿਹੜਾ ਵਪਾਰ ਕਰਨਾ ਹੈ, ਤੈਨੂੰ RAM ਦੇ ਨਾਮ ਦਾ ਕਰਨਾ ਪਏਗਾ। ਰੱਬੀ ਨਾਮ ਦਾ, ਰੱਬੀ ਗੁਣਾਂ ਦਾ ਵਪਾਰ ਕਰ, ਗਿਵ ਐਂਡ ਟੇਕ ਕਰਨਾ। ਜੇ ਤੇਰੇ ਅੰਦਰ ਦਇਆ ਹੈ, ਕਿਤੇ ਵੰਡ ਉਹਨੂੰ, ਵਪਾਰ ਕਰ ਉਹਦਾ, ਜਿੰਨਾ ਮਰਜ਼ੀ ਕਰ, ਕਦੇ ਮੁੱਕਦਾ ਨਹੀਂ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵੱਧਦੋ ਜਾਈ। ਦਇਆ ਕਿਤੇ ਕਿਸੇ ਦੁਕਾਨ ਤੋਂ ਲੈ ਕੇ ਥੋੜੀ ਆ ਸਕਦਾ ਹੈ। ਜਿੰਨੀ ਤੇਰੇ ਕੋਲ ਦਇਆ, ਇਹਨੂੰ ਵੰਡ, ਲੋਕਾਂ ਦੇ ਅੰਦਰ ਵੰਡ, ਕਦੇ ਖਤਮ ਨਹੀਂ ਹੋਵੇਗੀ, ਕਦੇ ਮੁੱਕੇਗੀ ਨਹੀਂ। ਨਿਮਰਤਾ ਵਾਲਾ ਸੁਭਾਅ, ਪਿਆਰ ਵਾਲਾ ਸੁਭਾਅ, ਮਿੱਠੇ ਬੋਲ ਦਾ ਸੁਭਾਅ। ਜੇ ਕਿਸੇ ਨੂੰ ਕੁਝ ਵੀ ਨਹੀਂ ਦੇ ਸਕਦਾ, ਇੱਕ ਮਿੱਠਾ ਬੋਲ ਹੀ ਦੇ ਦੇ, ਪਿਆਰ ਭਰਿਆ ਬੋਲ ਹੀ ਦੇ ਦੇ ਕਿਸੇ ਨੂੰ। ਇਹ ਐਸਾ ਜੇ ਵਪਾਰ ਕਰ ਲਿਆ ਨਾ, ਜੀਵਨ ਦੇ ਅੰਦਰ ਕੀ ਹੋਏਗਾ? ਸ਼ਾਂਤੀ ਆ ਜਾਏਗੀ, ਝੂਰਨਾ ਬੰਦ ਹੋ ਜਾਏਗਾ। ਫਿਰ ਭਾਵੇਂ ਜਿੰਨੀ ਮਰਜ਼ੀ ਮੁਸ਼ਕਲਾਂ ਆਣ, ਔਰ ਉਹ ਆਉਣਗੀਆਂ, ਐਸਾ ਨਹੀਂ ਕਿ ਨਹੀਂ ਆਉਣਗੀਆਂ, ਆਉਣਗੀਆਂ। ਉਹ ਐਸੇ ਐਸੇ ਮੋੜ ਆਉਣਗੇ ਜਿਹੜੇ ਬੜੇ ਭਿਆਨਕ ਹੋਣਗੇ ਸਾਡੇ ਜੀਵਨ ਦੇ ਅੰਦਰ, ਪਰ ਤੂੰ ਉਹਨਾਂ ਦੇ ਅੰਦਰ ਉਸ ਸਿਚੁਏਸ਼ਨ ਨੂੰ ਕਾਬੂ ਕਰਨ ਦਾ ਤੇਰੇ ਕੋਲ ਢੰਗ ਆ ਜਾਵੇਗਾ। ਝੱਜਾ ਝੂਰਨ ਮਿਟੈ ਤੁਮਾਰੋ, RAM ਨਾਮ ਸਿਉ ਕਰ ਵਿਵਹਾਰੋ। ਝੂਰਤ ਝੂਰਤ ਸਾਕਤ ਮੂਆ। ਕਹਿੰਦੇ ਤੂੰ ਧਿਆਨ ਨਾਲ ਵੇਖ, ਇਸ ਜਗਤ ਦੇ ਅੰਦਰ ਆਤਮਿਕ ਤੌਰ ਤੇ ਲੋਕੀ ਮਰੇ ਪਏ ਨੇ, ਟੁਰਦੀ ਫਿਰਦੀਆਂ ਲਾਸ਼ਾਂ ਤੇ ਮਸ਼ੀਨ ਬਣੇ ਪਏ ਨੇ। ਐਸਾ ਨਹੀਂ ਬਣਨਾ ਤੂੰ ਜੀਵਨ, ਐਸਾ ਜੀਵਨ ਜਿਉਣ ਵਾਸਤੇ ਤੈਨੂੰ ਗੁਰੂ ਨੇ ਤਾਕੀਦ ਨਹੀਂ ਕੀਤੀ। ਝੂਰਤ ਝੂਰਤ ਸਾਕਤ ਮੂਆ। ਸਾਕਤ ਕਿਹਨੂੰ ਕਹਿੰਦੇ ਨੇ? ਜਿਹੜਾ ਰੱਬ ਤੋਂ ਟੁੱਟਿਆ ਹੋਇਆ ਮਨੁੱਖ ਹੈ, ਜਿਹਦੇ ਉੱਤੇ ਮਾਇਆ ਦਾ ਪ੍ਰਭਾਵ ਹੈ, ਜਿਹਦੇ ਉੱਤੇ ਮਾਇਆ ਦਾ ਬਹੁਤ ਵੱਡਾ ਪ੍ਰਭਾਵ ਹੈ। ਔਰ ਮਾਇਆ ਕੀ ਹੈ? ਉਹ ਸੋਚ ਜਿਸ ਸੋਚ ਦੇ ਅੰਦਰ ਗੁਰੂ ਨਹੀਂ ਹੁੰਦਾ, ਜਿਸ ਸੋਚ ਦੇ ਅੰਦਰ ਰੱਬ ਨਹੀਂ ਹੁੰਦਾ, ਮਾਇਆ ਉਸ ਸ਼ੈ ਦਾ ਨਾਮ ਹੈ। ਝੂਰਤ ਝੂਰਤ ਸਾਕਤ ਮੂਆ, ਕਿਉਂ? ਜਾਂ ਕੈ ਹਿਰਦੈ ਹੋਤ ਭਾਵ ਬੀਆ। ਕਿਉਂਕਿ ਉਹਦੇ ਹਿਰਦੇ ਦੇ ਅੰਦਰ ਨਾ ਦੂਜਾ ਭਾਵ ਰਹਿੰਦਾ, ਉਹਦੀ ਮੈਂਟੈਲਿਟੀ ਦੇ ਵਿੱਚ ਦੂਜਾ ਭਾਵ, ਉਹਦੀ ਮਾਨਸਿਕਤਾ ਦੂਜੇ ਭਾਵ ਦੇ ਅੰਦਰ ਰਹਿੰਦੀ ਹੈ। ਡੁਐਲਿਟੀ, ਦੁਵਿਧਾਪਨ, ਦੁਚਿੱਤਾਪਨ, ਉਹ ਡਿਸੀਜਨ ਹੀ ਨਹੀਂ ਲੈ ਪਾਉਂਦਾ ਆਪਣੀ ਜ਼ਿੰਦਗੀ ਦੇ।
ਉਹ ਲੈ ਹੀ ਨਹੀਂ ਸਕਦਾ, ਕਿਉਂਕਿ ਹਰ ਟਾਈਮ ਦੁਬਿਧਾ ਵਿੱਚ ਹੈ। ਜੇ ਪਾਠ ਕਰਾਂਗਾ ਤੇ ਮੈਨੂੰ ਕਿਵੇਂ ਕਰਾਂ ਜੀ, ਇਹ ਫਲ ਮਿਲੇਗਾ ਜਾਂ ਨਹੀਂ ਮਿਲੇਗਾ, ਕਰਾਂ ਕਿ ਨਾ ਕਰਾਂ, ਦੁਬਿਧਾ ਆ ਗਈ। ਗੁਰਦੁਆਰਾ ਸਾਹਿਬ ਆ ਕੇ ਮੈਨੂੰ ਕੀ ਮਿਲੇਗਾ, ਕੀ ਪ੍ਰਾਪਤ ਹੋਵੇਗਾ, ਇਹ ਜ਼ਿੰਦਗੀ ਜੀ ਕੇ ਮੈਨੂੰ ਕੀ ਪ੍ਰਾਪਤ ਹੋਵੇਗਾ? ਜਿਵੇਂ ਗੁਰੂ ਸਾਹਿਬ ਕਹਿ ਰਹੇ ਨੇ ਉਵੇਂ ਤੇ ਅਸੀਂ ਨਹੀਂ ਜੀ ਰਹੇ। ਅਸੀਂ ਕਿਵੇਂ ਜੀ ਰਹੇ ਹਾਂ? ਜਿਵੇਂ ਸਮਾਜ ਸਾਨੂੰ ਲੈ ਕੇ ਜਾਣਾ ਚਾਹ ਰਿਹਾ। ਅਸੀਂ ਕਿਵੇਂ ਜੀ ਰਹੇ ਹਾਂ? ਜਿਵੇਂ ਮੀਡੀਆ ਸਾਨੂੰ ਜ਼ਿੰਦਗੀ ਜਿਉਣ ਵਾਸਤੇ ਪ੍ਰੇਰ ਰਿਹਾ ਹੈ। ਸਾਡੇ ਬੱਚੇ, ਅਸੀਂ ਆਪ, ਅਸੀਂ ਸਾਰੇ ਉਸ ਢੰਗ ਦਾ ਜੀਵਨ ਸ਼ੈਲੀ ਜਿਹੜੀ ਹੈ ਉਹ ਅਪਣਾਈ ਹੈ। ਦੁਬਿਧਾਪਨ ਕੇਵਲ ਇੱਕ ਆ ਜਾਏ ਜੀਵਨ ਦੇ ਅੰਦਰ, ਜੇ ਜ਼ਿੰਦਗੀ ਜੀਵਾਂਗਾ ਆਪਣੇ ਗੁਰੂ ਦੇ ਮੁਤਾਬਕ ਜੀਵਾਂਗਾ। ਮੇਰਾ ਜਨਮ ਸੰਸਕਾਰ, ਮੇਰਾ ਆਨੰਦ ਸੰਸਕਾਰ, ਮੇਰੇ ਮ੍ਰਿਤਕ ਸੰਸਕਾਰ, ਹਰ ਇੱਕ ਜਿਹੜਾ ਹੈ ਉਹ ਮੇਰੇ ਗੁਰੂ ਆਸ਼ੇ ਦੇ ਮੁਤਾਬਕ ਹੋਵੇਗਾ। ਸਿੱਖ ਰਹਿਤ ਮਰਿਆਦਾ ਅਨੁਸਾਰ ਜ਼ਿੰਦਗੀ ਜੀਵਾਂਗਾ, ਗੁਰਬਾਣੀ ਅਨੁਸਾਰ ਜ਼ਿੰਦਗੀ ਜੀਵਾਂਗਾ। ਦੁਬਿਧਾਪਨ ਖਤਮ ਹੋ ਗਿਆ। ਝੂਰਤ ਝੂਰਤ ਸਾਕਤ ਮੂਆ, ਜਾ ਕੈ ਹਿਰਦੈ ਹੋਤ ਭਾਵ ਬੀਆ, ਝਰੈ ਕਸੰਮਲ ਪਾਪ ਤੇਰੇ ਮਨੁਆ। ਯਾਦ ਰੱਖੀਂ, ਅੱਜ ਕਿਤੇ ਨਾ ਕਿਤੇ ਮਨ ਦੇ ਅੰਦਰ ਅਸ਼ਾਂਤੀ ਤਾਂ ਵੀ ਹੁੰਦੀ ਹੈ ਕਿ ਜੋ ਮੈਂ ਪਾਪ ਅਪਰਾਧ ਕੀਤੇ ਨਾ ਪਿਛਲੇ ਜੀਵਨ ਦੇ ਅੰਦਰ, ਜੋ ਮੇਰਾ ਸਮਾਂ ਬੀਤ ਗਿਆ, ਮੈਨੂੰ ਉਹਦਾ ਬੜਾ ਪਛਤਾਵਾ ਹੈ, ਬਹੁਤ ਪਛਤਾਵਾ ਹੈ। ਬੰਦਾ ਕਿਤੇ ਐਨੇ ਗਿਲਟ ਵਿੱਚ ਚਲਾ ਜਾਂਦਾ ਹੈ ਕਿ ਉਹ ਸ਼ੀਸ਼ੇ ਸਾਹਮਣੇ ਜਦੋਂ ਖੜਾ ਹੁੰਦਾ ਨਾ, ਉਹ ਆਪਣੀ ਸ਼ਕਲ ਨਹੀਂ ਦੇਖ ਸਕਦਾ। ਐਸੀ ਹਾਲਾਤ ਵੀ ਹੋ ਜਾਂਦੀ ਹੈ ਬੰਦੇ ਦੀ। ਬੰਦਾ ਇਕਾਂਤ ਵਿੱਚ ਇਕੱਲਾ ਨਹੀਂ ਬੈਠ ਸਕਦਾ। ਤੁਸੀਂ ਵੇਖੋ, ਬਹੁਤਾਇਤ ਰੂਪ ਦੇ ਅੰਦਰ ਅਸੀਂ ਇਕੱਲੇ ਇਕਾਂਤ ਵਿੱਚ ਨਹੀਂ ਬੈਠ ਸਕਦੇ, ਕਿਉਂਕਿ ਜਦੋਂ ਅਸੀਂ ਆਪਣੇ ਆਪ ਨਾਲ ਬੈਠਾਂਗੇ ਨਾ, ਕੋਈ ਫੋਨ ਨਹੀਂ ਸਾਡੇ ਕੋਲ, ਕੋਈ ਟੀਵੀ ਨਹੀਂ, ਤੇ ਫਿਰ ਸਾਡੀ ਆਪਣੇ ਮਨ ਦੇ ਨਾਲ ਗੱਲਬਾਤ ਹੋਵੇਗੀ। ਤੇ ਜਦੋਂ ਅਸੀਂ ਆਪਣੇ ਮਨ ਦੇ ਨਾਲ ਝਾਕ ਮਾਰਾਂਗੇ ਨਾ, ਤੇ ਉੱਥੇ ਫਿਰ ਨੈਗੇਟਿਵਿਟੀ, ਉੱਥੇ ਫਿਰ ਉਹ ਸਾਡੇ ਪਾਪ ਅਪਰਾਧ ਸਾਡੇ ਸਾਹਮਣੇ ਆ ਜਾਂਦੇ ਨੇ। ਇਸ ਕਰਕੇ ਬੰਦਾ ਕੀ ਕਰਦਾ ਹੈ, ਉਸ ਅਵਸਥਾ ਦੇ ਉੱਤੇ ਉਸ ਨੂੰ ਖਤਮ ਕਰਨ ਵਾਸਤੇ ਕੀ ਕਹਿੰਦਾ ਹੈ ਕਿ ਮੈਂ ਕਦੇ ਟੀਵੀ ਸਾਹਮਣੇ ਬਹਿ ਜਾਵਾਂ, ਕੋਈ ਐਸੀ ਸਿਚੁਏਸ਼ਨ ਆ ਗਈ, ਚਲੋ ਜਾ ਕੇ ਮੈਂ ਕੋਈ ਫਿਲਮ ਦੇਖ ਆਵਾਂ, ਮੂਵੀ ਦੇਖ ਆਵਾਂ, ਆਨੰਦਿਤ ਹੋ ਜਾਵਾਂ। ਲੇਕਿਨ ਉਹ ਸਮੱਸਿਆ ਤੇ ਉੱਥੇ ਹੀ ਖੜੀ ਹੈ, ਉੱਥੇ ਹੀ ਖੜੀ ਹੈ, ਕਿਉਂਕਿ ਉਹ ਸਾਡੇ ਮਨ ਵਿੱਚ ਹੈ ਨਾ। ਗੁਰੂ ਸਾਹਿਬ ਕਹਿੰਦੇ ਨੇ, ਝਰੈ ਕਸੰਮਲ ਪਾਪ ਤੇਰੇ ਮਨੁਆ। ਪਰ ਗੁਰੂ ਬਹੁਤ ਹੀ ਦਿਆਲੂ ਹੈ, ਦਇਆ ਕਰਨ ਵਾਲਾ ਹੈ। ਕੋਈ ਗੱਲ ਨਹੀਂ, ਜੇ ਪਿਛਲੇਰਾ ਜੀਵਨ ਤੇਰਾ ਪਾਪ ਅਪਰਾਧ ਨਸ਼ਿਆਂ ਦੇ ਵਿੱਚ ਬੀਤਿਆ ਨਾ, ਅੱਜ ਹੀ ਕਮਿਟਮੈਂਟ ਕਰ ਜਾ ਗੁਰੂ ਦੇ ਕੋਲ। ਗੁਰੂ ਦਾਅਵਾ ਕਰਦਾ ਹੈ, ਗੁਰੂ ਸਾਹਿਬ ਹੈ, ਗੁਰੂ ਅਰਜਨ ਦੇਵ ਮਹਾਰਾਜ ਜੀ ਦਾਅਵਾ ਕਰਦੇ ਨੇ, ਝਰੈ ਕਸੰਮਲ ਪਾਪ ਤੇਰੇ ਮਨੁਆ, ਤੇਰੇ ਮਨ ਵਿੱਚੋਂ ਜਿੰਨੇ ਤੇਰੇ ਪਾਪ ਅਪਰਾਧ ਨੇ ਨਾ, ਸਭ ਝੜ ਜਾਣਗੇ, ਸਭ ਝੜ ਜਾਣਗੇ। ਅੰਮ੍ਰਿਤ ਕਥਾ ਸੰਤ ਸੰਗ ਸੁਣੂਆ। ਪਰ ਸ਼ਰਤ ਇਹ ਵੇ, ਤੈਨੂੰ ਗੁਰਦੁਆਰੇ ਆ ਕੇ ਨਾ ਗੁਰੂ ਦੀ ਸਿਫਤ ਸਲਾਹ ਸੁਣਨੀ ਪੈਣੀ ਹੈ। ਅੰਮ੍ਰਿਤ ਕਥਾ ਸੰਤ ਸੰਗ ਸੁਣੂਆ, ਕੰਨਾਂ ਤੋਂ ਸੁਣ ਅੰਮ੍ਰਿਤਮਈ ਕਥਾ ਔਰ ਉਸ ਨੂੰ ਅਪਣਾ ਲੈ।
ਤੇਰਾ ਜੀਵਨ ਤਬਦੀਲ ਹੋ ਜਾਵੇਗਾ। ਝਰੈ ਕਾਮ ਕ੍ਰੋਧ ਦੁਸ਼ਟਾਈ, ਇਹ ਜਿਹੜੇ ਦੁਸ਼ਟ ਨੇ ਨਾ ਵਿਕਾਰ, ਇਹ ਕਾਮ ਤੇ ਕ੍ਰੋਧ ਜਿਹੜੇ ਤੈਨੂੰ ਜੀਣ ਨਹੀਂ ਦਿੰਦੇ, ਇਕੱਠੇ ਹੀ ਹੁੰਦੇ ਨੇ। ਤੁਸੀਂ ਵੇਖੋ, ਬਹੁਤਾਇਤ ਪੰਕਤੀਆਂ ਵਿੱਚ ਕਾਮ ਔਰ ਕ੍ਰੋਧ ਦਾ ਜ਼ਿਕਰ ਗੁਰੂ ਸਾਹਿਬ ਨੇ ਇਕੱਠਾ ਹੀ ਕੀਤਾ ਹੈ। ਅੱਜ ਘਰਾਂ ਥਾਵਾਂ ਦੇ ਹਾਲ ਚੰਗੇ ਨਹੀਂ, ਰਿਲੇਸ਼ਨਸ਼ਿਪ ਦੇ ਉੱਤੇ ਅੱਜ ਸ਼ੱਕ ਦੇ ਜਿਹੜੇ ਬੱਦਲ ਮੰਡਰਾ ਰਹੇ ਨੇ। ਹਰ ਇੱਕ ਘਰ ਦੇ ਅੰਦਰ ਇਹ ਸਮੱਸਿਆ ਪੈਦਾ ਹੋ ਰਹੀ ਹੈ, ਭਾਵੇਂ ਬੱਚਿਆਂ ਨੂੰ ਦੇਖ ਲਈਏ, ਭਾਵੇਂ ਗ੍ਰਸਤ ਦੇ ਧਰਮ ਨੂੰ ਦੇਖ ਲਈਏ, ਹਰ ਇੱਕ ਥਾਂ ਦੇ ਉੱਤੇ ਇਹ ਹਾਲਾਤ ਨੇ। ਪਰ ਗੁਰੂ ਸਾਹਿਬ ਕਹਿੰਦੇ ਨੇ ਕਿ ਝਰੈ, ਇਹ ਵੀ ਝਰ ਜਾਣਗੇ, ਚਿੰਤਾ ਨਾ ਕਰੀਂ, ਇਹ ਬਿਰਤੀ ਵੀ ਖਤਮ ਹੋ ਜਾਏਗੀ ਤੇਰੀ। ਝਰੈ ਕਾਮ ਕ੍ਰੋਧ ਦੁਸ਼ਟਾਈ, ਇਹ ਜਿਹੜੇ ਦੁਸ਼ਟ ਵਿਕਾਰ ਨੇ, ਇਹਨਾਂ ਤੋਂ ਵੀ ਤੇਰਾ ਛੁਟਕਾਰਾ ਹੋ ਜਾਏਗਾ। ਆ ਜਿਹੜਾ ਕ੍ਰੋਧੀ ਸੁਭਾਅ ਹੈ, ਪਤਾ ਕੀ ਹੈ, ਬੱਚਿਆਂ ਦੇ ਉੱਤੇ ਜੋ ਸਭ ਤੋਂ ਵੱਧ ਅਸੀਂ ਉਹਨਾਂ ਦੇ ਬ੍ਰੇਨ ਦੇ ਉੱਤੇ ਇਫੈਕਟ ਪਾਉਂਦੇ ਆ ਨਾ, ਇਹ ਬਿਲਕੁਲ ਮੈਡੀਕਲੀ ਸਾਇੰਸ ਪ੍ਰੂਵ, ਮੈਂ ਆਪ ਜੀ ਦੇ ਨਾਲ ਬਾਤ ਕਰ ਰਿਹਾ। ਬੱਚਿਆਂ ਦਾ ਨਾ ਵਾਈਟ ਮੈਟਰ ਹੁੰਦਾ ਬ੍ਰੇਨ ਦੇ ਵਿੱਚ। ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਬਹੁਤਾ ਝਿੜਕਦੇ ਨੇ ਔਰ ਜਿਨ੍ਹਾਂ ਬੱਚਿਆਂ ਨੂੰ ਆਪਣੇ ਘਰ ਦੇ ਅੰਦਰ ਕੇਵਲ ਝਗੜਾ ਹੀ ਸੁਣਦਾ ਹੈ, ਨੈਗੇਟਿਵਿਟੀ ਮਿਲਦੀ ਹੈ, ਉਸ ਬੱਚੇ ਦਾ ਜਿਹੜਾ ਦਿਮਾਗ ਦਾ ਵਾਈਟ ਮੈਟਰ ਹੈ, ਉਹਦੇ ਜਿਹੜੇ ਤਿੰਨ ਪਾਥਵੇਜ਼ ਹੁੰਦੇ ਨੇ, ਉਹ ਨਿਊਰੋਨਸ ਅਸੀਂ ਬਚਪਨ 'ਚ ਹੀ ਮਾਰ ਦਿੰਦੇ ਆ। ਤੇ ਜਦੋਂ ਵੱਡਾ ਹੁੰਦਾ ਨਾ, ਫਿਰ ਉਹ ਨਸ਼ੇ ਕਰਦਾ ਹੈ, ਫਿਰ ਉਹ ਆਪਣੇ ਘਰ ਤੋਂ ਬਾਗੀ ਹੁੰਦਾ ਹੈ, ਫਿਰ ਉਹ ਸਮਾਜ ਦੇ ਅੰਦਰ ਇੱਕ ਬੋਝ ਬਣ ਜਾਂਦਾ ਹੈ। ਪਰ ਦੋਸ਼ੀ ਕੌਣ ਹੈ? ਦੋਸ਼ੀ ਮਾਪੇ ਨੇ। ਦੋਸ਼ੀ ਉਹ ਕ੍ਰੋਧ ਹੈ ਜਿਹੜਾ ਅੰਦਰ ਬੈਠਾ ਹੈ, ਜਿਹਦੇ ਕਰਕੇ ਅਸੀਂ ਪੇਸ਼ੈਂਸ ਨਹੀਂ ਦਿਖਾ ਪਾਏ ਬੱਚਿਆਂ ਦੇ ਪ੍ਰਤੀ। ਜਦੋਂ ਮੌਕਾ ਸੀ ਸਾਂਭਣ ਦਾ, ਉਦੋਂ ਸਾਂਭਿਆ ਨਹੀਂ, ਤੇ ਅੱਜ ਜੇ ਬੱਚਾ ਹੱਥੋਂ ਨਿਕਲ ਗਿਆ ਤੇ ਫਿਰ ਕ੍ਰੋਧ ਕਰਦੇ ਆ। ਨਹੀਂ, ਕ੍ਰੋਧ ਦੇ ਨਾਲ ਵਾਪਸ ਨਹੀਂ ਆਏਗਾ, ਪ੍ਰੇਮ ਦੇ ਨਾਲ ਆਏਗਾ, ਪਿਆਰ ਦੇ ਨਾਲ ਆਏਗਾ, ਪੇਸ਼ੈਂਸ ਦੇ ਨਾਲ ਆਏਗਾ। ਝਰੈ ਕਾਮ ਕ੍ਰੋਧ ਦੁਸ਼ਟਾਈ, ਨਾਨਕ ਜਾ ਕੋ ਕਿਰਪਾ ਗੁਸਾਈ। ਪਰ ਇਹ ਅਵਸਥਾ ਉਦੋਂ ਹੁੰਦੀ ਹੈ ਜਦੋਂ ਸਾਡੇ ਉੱਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਮਿਹਰਮਤ ਹੋ ਜਾਵੇ, ਉਹਦੀ ਕਿਰਪਾ ਹੋ ਜਾਵੇ, ਅਸੀਂ ਕਿਰਪਾ ਦੇ ਪਾਤਰ ਬਣ ਜਾਈਏ, ਤਾਂ ਜਾ ਕੇ ਐਸੀ ਅਵਸਥਾ ਆ ਜਾਂਦੀ ਹੈ। ਔਰ ਸਾਡੇ ਜੀਵਨ ਵਿੱਚੋਂ ਪਾਪ, ਚਿੰਤਾਵਾਂ, ਝੋਰੇ, ਇਹ ਝਗੜਾਲੂ ਬਿਰਤੀ ਵਾਲਾ ਸੁਭਾਅ, ਕਾਮ ਕ੍ਰੋਧ ਰੂਪੀ ਵਿਕਾਰ, ਇਹ ਖਤਮ ਹੋ ਜਾਂਦੇ ਨੇ। ਔਰ ਫਿਰ ਸ਼ਾਂਤ ਚਿੱਤ ਅਡੋਲ ਅਵਸਥਾ ਦੇ ਅੰਦਰ ਉਹ ਮਨੁੱਖ ਆਪਣਾ ਜੀਵਨ ਬਤੀਤ ਕਰ ਸਕਦਾ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹਾਦਤ ਸਾਨੂੰ ਪ੍ਰੇਰਦੀ ਹੈ ਕਿ ਅਸੀਂ ਗੁਰਬਾਣੀ ਨੂੰ ਜੀਵਨ ਦਾ ਆਧਾਰ ਬਣਾ ਕੇ ਜੀਵਨ ਜੀਵੀਏ। ਮੁਸ਼ਕਲਾਂ ਤੋਂ, ਦੁੱਖਾਂ ਤੋਂ ਔਰ ਵੱਡੀ ਵੱਡੀ ਪਰੇਸ਼ਾਨੀਆਂ ਤੋਂ ਅਸੀਂ ਡਰਨਾ ਨਹੀਂ, ਸਗੋਂ ਅਸੀਂ ਉਹਨਾਂ ਦਾ ਸਾਹਮਣਾ ਕਰਨਾ ਹੈ, ਕਿਉਂਕਿ ਸਾਡੇ ਕੋਲ ਬਹੁਤ ਵੱਡਾ ਇੱਕ ਸਾਧਨ ਹੈ, ਉਹ ਹੈ ਗੁਰਬਾਣੀ। ਗੁਰਬਾਣੀ ਦਾ ਅਨੁਸਾਰ ਜ਼ਿੰਦਗੀ ਜਿਉਣ ਦਾ ਢੰਗ। ਸੋ ਇਤਨੇ ਕੁ ਬੇਨਤੀਆਂ ਪ੍ਰਵਾਨ ਕਰਨਾ ਜੀ। ਇਹ ਸਾਡਾ ਅੱਜ ਦਾ ਆਖਰੀ ਦੀਵਾਨ ਸੀ। ਆਪ ਸਮੂਹ ਸੰਗਤ ਦਾ ਬਹੁਤ ਧੰਨਵਾਦ।